ਸੁੱਤੀ ਉੱਠੀ ਸੀ, ਸੁਸਤੀ ਚੜੀ ਹੋਈ। ਤੋ ਸਤਿ ਸ਼੍ਰੀ ਅਕਾਲ, ਗੁੱਡ ਈਵਨਿੰਗ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਚ ਤੇ ਨਿਊ ਵਲੌਗ 'ਚ। ਅੱਜ ਦਾ ਵਲੌਗ ਹੈਗਾ ਏ ਚਾਰੂ ਦੇ ਮੰਮਾ ਦੇ ਘਰ dinner ਕਰਨ ਜਾਣਾ ਏ। ਤੇ ਚਾਰੂ ਦੇ ਮੰਮਾ ਯਾਨੀ ਮੇਰੀ ਕੁੜਮਣੀ ਜੀ, ਉਹ ਕਦ ਦੀ ਬੁਲਾ ਰਹੇ ਨੇ ਤੇ ਸਾਡੇ ਤੋਂ ਜਾਇਆ ਨਹੀਂ ਜਾ ਰਿਹਾ। ਹੁਣ ਸਾਡੇ ਘਰ ਕੋਈ ਆਪ ਕਦੇ ਕੋਈ ਆ ਰਿਹਾ ਤੇ ਕਦੇ ਕੋਈ ਆ ਰਿਹਾ, ਕਦੇ ਕੋਈ ਆ। ਹੁਣ ਫ੍ਰੀ ਹੋਈ ਮੈਂ ਹਨਾ ਤੁਹਾਡੇ ਸਾਹਮਣੇ। ਫਿਰ ਹੁਣ ਹਰ ਇੱਕ ਸੱਸ ਨੂੰ ਹੁੰਦਾ ਕਿ ਆਪਣੇ ਜਵਾਈ ਨੂੰ ਬੁਲਾਉਣਾ, ਰੋਟੀ ਖਿਲਾਉਣੀ, dinner ਕਰਾਉਣਾ, ਹਨਾ ਚਾਅ ਹੁੰਦਾ। ਤੇ ਜਿਹੜਾ ਮੇਰਾ ਕੋਮਲ ਆ, ਬਹੁਤ ਸ਼ਰਮੀਲਾ ਹੈ। ਮੈਂ ਉਹਨੂੰ ਕਿਹਾ ਜਾਇਆ ਭਾਈ ਤੂੰ, ਤੂੰ ਜਾਇਆ, ਬਸ ਸ਼ਰਮ ਦਾ ਹੀ ਬਹੁਤ ਆ, ਜਾ ਕਿਆ ਕਰੀਏ। ਹੁਣ ਮੈਂ ਹੁਣ ਕਹਿੰਦਾ ਮੇਰੇ ਨਾਲ ਚੱਲੋ, ਇਸ ਕਰਕੇ ਚਲੋ ਹਨਾ। ਤੋ ਹੁਣ ਅਸੀਂ ਜਾਣਾ ਏ ਚਾਰੂ ਉਹਨਾਂ ਦੇ ਘਰ, ਜਾ ਕੇ ਮਿਲਦੇ ਆ, ਤੁਹਾਨੂੰ ਵੀ ਮਿਲਾਉਂਦੇ ਆ। ਤੁਹਾਨੂੰ ਮਿਲਾਏ ਬਿਨਾਂ ਆਪਾਂ ਰਹਿ ਸਕਦੇ ਆ? ਹਰੇਕ ਗੱਲ ਦੱਸਣੀ ਨਹੀਂ ਤੁਹਾਨੂੰ। ਤੇ ਮੇਰਾ ਪੁੱਤ ਹੈਗਾ ਬਹੁਤ ਘੱਟ ਬੋਲਦਾ। ਹੁਣ ਉੱਥੇ ਵੀ ਮੈਂ ਹੀ ਚਬੜ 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 ਚ ਮੈਂ ਹੀ ਕਰਨੀ ਆ, ਹਾਂਜੀ ਭੈਣ ਜੀ ਕਿੱਦਾਂ ਤੁਸੀਂ ਸਾਰੇ ਠੀਕ ਆ, ਕਿੱਦਾਂ ਤੁਸੀਂ ਸਾਰੇ ਹਨਾ। ਮੇਰੇ ਪੁੱਤ ਨੇ ਤਾਂ ਜਾ ਕੇ ਨਾ ਪੈਰੀ ਹੱਥ ਲਾ ਕੇ ਚੁੱਪਚਾਪ ਬੈਠ ਜਾਣਾ। ਤਾਂ ਹੀ ਮੰਮਾ ਨੂੰ ਨਾਲ ਲੈ ਜਾਂਦਾ ਆਪਣੇ ਨੂੰ ਵੀ, ਮੰਮਾ ਉਹਨੇ ਮਗਜ ਮਾਰੀ ਜਾ ਮਾਰੀ ਜਾ ਮਾਰੀ ਜਾ। ਸੋ ਹੁਣ ਅਸੀਂ dinner ਤੇ ਚੱਲੇ ਹਾਂ, ਠੀਕ ਹੈ ਜੀ। ਇਸ ਕਰਕੇ ਰੈਡੀ ਹੋ ਕੇ ਮਿਲਦੇ ਹਾਂ। ਸ਼ਾਮ ਦਾ ਟਾਈਮ ਹੋ ਗਿਆ, ਸ਼ਾਮ ਦਾ ਕਿੱਥੇ ਪੌਣੇ ਅੱਠ ਹੋ ਗਏ। ਅੱਠ ਵਜੇ ਕਿਹਾ ਸੀ ਕੋਮਲ ਨੇ ਜਾਣਾ ਤੇ ਮੈਂ ਰੈਡੀ ਵੀ ਨਹੀਂ ਹੋਈ, ਕਿਉਂਕਿ ਰੈਡੀ ਹੋਣੇ ਨੂੰ ਮੈਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ, ਮੈਨੂੰ ਪੰਜ ਦਸ ਮਿੰਟ ਲੱਗਦੇ ਬਸ। ਤੁਹਾਨੂੰ ਪਤਾ ਹੈ ਕਿ ਇੱਕ ਜੋ ਸੂਟ ਪਾਉਣਾ, ਇੱਕ ਆਪਣੇ ਵਾਲ ਸਿੱਧੇ ਕਰਨੇ, ਬਸ ਰੈਡੀ। ਚਲੋ ਰੈਡੀ ਹੋ ਕੇ ਮਿਲਦੀ ਹਾਂ। ਲਓ ਜੀ ਆਪਾਂ ਰੈਡੀ ਹੋ ਗਏ ਹਾਂ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਰੈਡੀ ਹੋਣੇ ਨੂੰ ਆਪਾਂ ਨੂੰ। ਬਸ ਇੱਕ ਸੂਟ ਪਾਓ, ਹੂੰ ਜੂੜਾ ਬਣਾਓ, ਹਾਂ ਬਸ ਇੰਨਾ ਹੀ ਠੀਕ ਰਹਿੰਦਾ, ਇੰਨਾ ਹੀ ਵਧੀਆ ਲੱਗਦਾ ਆਪਾਂ ਨੂੰ ਹਨਾ। ਠੀਕ ਆ, ਰੈਡੀ ਆ। ਵਾ ਜੁੱਤੀ ਪਾਣੀ ਆ, ਜੁੱਤੀ ਆਪਾਂ ਰੂਮ 'ਚ ਪਾਉਂਦੇ ਨਹੀਂ, ਬਾਹਰ ਜਾ ਕੇ ਪਾਉਂਦੇ ਆ। ਤੇ ਬਸ ਹੁਣ ਮੈਂ ਰੂਮ ਸੈੱਟ ਕਰ ਦਵਾਂ ਆਪਣਾ, ਕੋਮਲ ਆਣੇ ਵਾਲਾ ਤੇ ਆਪਾਂ ਫਿਰ ਚੱਲਦੇ ਹਾਂ, ਫਿਰ ਮਿਲਦੇ ਹਾਂ ਜਾ ਕੇ। ਸੂਟ ਦਾ ਮਾਡਲ ਹੈਗਾ ਟਵੰਟੀ ਟਵੰਟੀ ਵਨ। ਸੁੱਖ ਨਾਲ ਬਥੇਰੇ ਸੂਟ ਆ, ਵਾਰੀ ਦੇਰ ਨਾਲ ਆਉਂਦੀ ਆ, ਇਸ ਕਰਕੇ ਮੈਂ ਖੁਦ ਭੁੱਲ ਜਾਂਦੀ ਕਿ ਮੇਰੇ ਕੋਲ ਕਿਹੜਾ ਸੂਟ ਆ। ਟਾਈਟ ਟੂਟ ਜੇ ਹੋ ਜਾਂਦੇ, ਖੁੱਲੇ ਟਾਈਟ ਜੇ, ਹੋਰ ਕੋਈ ਚੱਕਰ ਨਹੀਂ, ਵਿਚਾਰੇ ਘਸਦੇ ਘੁਸਦੇ ਤਾਂ ਹੈ ਨਹੀਂ। ਆ ਦੇਖੋ ਅੰਮ੍ਰਿਤਸਰ ਤੇ ਲਿਆਂਦਾ ਸੀ ਇਹ ਸੂਟ। ਇਹ ਸੂਟ ਮੈਂ ਅੰਮ੍ਰਿਤਸਰ ਗਈ ਸੀ ਜਦੋਂ, ਉਦੋਂ ਲਿਆਂਦਾ ਸੀ।
ਭੰਗੂ ਸਾਹਿਬ ਨੂੰ ਲੈਣ ਦੀ ਕੋਸ਼ਿਸ਼ ਕਰ ਰਹੀ ਵਿੱਚ, ਉਹਨਾਂ ਦੀ ਫੋਟੋ ਹੀ ਸਹੀ। ਇਹੀ ਆ ਮੇਰਾ ਸਾਥ ਜ਼ਿੰਦਗੀ ਭਰ ਦਾ। ਬਹੁਤ ਸ਼ੌਕ ਸੀ ਮੇਰੇ ਹਸਬੈਂਡ ਨੂੰ ਫੋਟੋ ਖਿਚਾਉਣ ਦਾ ਭੰਗੂ ਸਾਹਿਬ ਨੂੰ। ਜਦੋਂ ਵੀ ਤਿਆਰ ਹੋਣਾ ਸੀ ਤਾਂ ਉਹਨਾਂ ਨੂੰ ਫੋਟੋ ਜ਼ਰੂਰ ਖਿਚਾਉਣੀ। ਹੁਣ ਲਾਓ ਜੀ, ਮੈਂ ਹੁਣ ਕਿਹੜਾ ਨਹੀਂ ਖਿਚਾਉਂਦੀ ਆ। ਦੇਖੋ, ਹੁਣ ਆਪਾਂ ਵੀਡੀਓ ਬਣਾ ਰਹੇ ਹਾਂ, ਤਾਂ ਮੈਂ ਫੋਟੋ ਸਾਹਮਣੇ ਲਾਈ ਹੋਈ ਹੈ। ਲਓ ਜੀ, ਆਪਾਂ ਰੈਡੀ ਹੋ ਚੁੱਕੇ ਹਾਂ ਤੇ ਹੁਣ ਰੂਮ ਸੈੱਟ ਕਰਨਾ ਰਹਿ ਗਿਆ, ਉਹ ਤੇ ਬਾਅਦ ਆਪਾਂ ਚੱਲਦੇ ਹਾਂ। ਲਓ ਜੀ, ਇਹ ਮੇਰਾ ਜੁੱਤੀਆਂ ਵਾਲਾ ਖਾਨਾ, ਇਹ ਵੀ ਦਿਖਾ ਦਵਾਂ ਤੁਹਾਨੂੰ। ਜ਼ਿਆਦਾਤਰ ਮੈਂ ਹੀ ਪਾਉਂਦੀ ਹੁੰਦੀ ਹਾਂ। ਇਹ ਦੇਖੋ, ਦੋਨੋਂ ਆ, ਇਹ ਦੋਨੋਂ ਕੈਨੇਡਾ ਦੀਆਂ ਜੁੱਤੀਆਂ ਭਾਈ, ਗਿਫਟ ਮਿਲੀਆਂ ਹੋਈਆਂ ਫ੍ਰੀ ਦੀਆਂ। ਲਓ ਜੀ, ਆਹ ਪਾ ਲੈਂਦੇ ਆ, ਕੰਫਰਟੇਬਲ ਬਹੁਤ ਆ। ਇਹ ਮੈਨੂੰ ਬਹੁਤ ਮੇਰੀ ਫੇਵਰੇਟ ਜੁੱਤੀ ਆ। ਇਹ ਮੇਰੀ ਦੀਦੀ ਨੇ ਦਿੱਤੀ ਸੀ ਮੈਨੂੰ, ਕਿਉਂਕਿ ਮੇਰੀ ਦੀਦੀ ਕੋਲ ਗਿਫਟ ਆਈ ਸੀ ਤੇ ਉਹਦੇ ਉਹ ਤੋਂ ਇੰਨੀ ਹੀਲ ਪਾਈ ਨਹੀਂ ਜਾਂਦੀ, ਮੈਂ ਪਾ ਲੈਂਦੀ ਹਾਂ। ਮੈਂ ਮੈਂ ਵੀ ਇਹੀ ਹੀਲ ਪਾ ਸਕਦੀ। ਜੀ ਰੈਡੀ ਸ਼ੈਡੀ ਹੋ ਗਏ, ਪਰਸ ਪੁਰਸ ਜਿਹਾ ਪਾ ਲਿਆ, ਚੱਕ ਲਿਆ ਸਾਰਾ ਕੁਛ ਆਪਣਾ, ਲਾਈਟ ਲੂਟ ਆਫ ਕਰਤੀ ਤੇ ਚੱਲਦੇ ਹਾਂ ਹੁਣ, ਹਨਾ। ਚੱਲ ਮੰਮਾ ਉਡੀਕਦੇ ਹੋਣੇ ਆ, ਬਹੁਤ ਲੇਟ ਕਰਾ ਦਿੰਦਾ ਕੋਮਲ। ਪਹੁੰਚ ਚੁੱਕੇ ਸੀ ਤੇ ਚਾਹ ਪਾਣੀ ਪੀ ਲਿਆ ਸੀ ਅਸੀਂ, ਗੱਲਾਂ ਬਾਤਾਂ ਮਾਰ ਲਈਆਂ ਸੀ। ਹਾਂ, ਪਹਿਲਾਂ ਮੈਂ ਤੁਹਾਨੂੰ charu baby ਦਾ ਘਰ ਦਿਖਾਉਣੀ, ਪੇਕਿਆਂ ਦਾ ਘਰ। charu baby ਦਾ ਘਰ ਤਾਂ ਅੰਬਾਲੇ ਆ, ਠੀਕ ਆ। ਲਓ, ਇੱਥੇ ਬੈਠੇ ਸੀ ਅਸੀਂ। ਚਾਰੂ ਹਨਾ, ਚਾਰੂ ਦੀ ਮੰਮਾ ਉਹਨਾਂ ਦਾ ਡਰਾਇੰਗ ਰੂਮ। ਇਹ ਸਾਡੀ charu baby ਆਪਣੀ ਮੰਮਾ ਨਾਲ, ਦੇਖੋ, ਠੀਕ ਹੈ, ਡਰਾਇੰਗ ਰੂਮ ਹੈ ਇਹਨਾਂ ਦਾ।
ਆਪਾਂ ਏਸੀ ਬੰਦ ਕਰ ਦਿੰਦੇ ਹਾਂ। ਕਿੱਧਰੋਂ ਹੋਊਗਾ ਪਤਾ ਨਹੀਂ, ਕਿੱਧਰੋਂ ਹੋਊਗਾ ਭਾਈ। ਚੱਲ ਆਪੇ ਕਰ ਲੈਣਗੇ, ਕੋਈ ਨਹੀਂ। ਇਹ ਡਾਈਨਿੰਗ ਟੇਬਲ ਆ, ਇਹ ਆਪਣਾ ਲੌਬੀ ਆ ਏਰੀਆ, ਤੇ ਇਹ ਚਾਰੂ ਦੀ ਦਾਦੀ ਦਾ ਰੂਮ ਹੁੰਦਾ ਸੀ। ਦੇਖੋ, ਤੁਹਾਨੂੰ ਅਲਮਾਰੀਆਂ ਵੀ ਦਿਖਾ ਦਿੰਦੇ ਆ। ਇਹ ਤੋ ਮੈਂ ਹੂੰ। ਘਰ ਰਿਕਾਰਡ ਕਰ ਲੈਣਾ ਸਾਰਾ ਅਸੀਂ, ਠੀਕ ਹੈ ਜੀ। ਮੈਂ ਵੀ ਟਲਦੀ ਨਹੀਂ ਹੈਗੀ, ਕਿਉਂ ਨਾ ਰਿਕਾਰਡ ਕਰੀਏ। ਆਪਾਂ ਯਾਦਾਂ ਕੈਦ ਕਰਨੇ ਵਿੱਚ ਵਿਸ਼ਵਾਸ ਰੱਖਦੇ ਹਾਂ, ਪਤਾ ਨਹੀਂ ਕਿੰਨੀ ਕੀ ਜ਼ਿੰਦਗੀ ਹੈ, ਕਿੰਨੀ ਕੀ ਨਹੀਂ। ਜੀ ਮੈਂ ਹੂੰ। ਲਾਈਟ ਆਫ ਕਰ ਦਿੰਦੇ ਆਪਾਂ। ਉਹ ਉੱਧਰ ਉਹਨਾਂ ਦਾ ਸਟੋਰ ਰੂਮ ਆ, ਉੱਧਰ ਨਹੀਂ ਆਪਾਂ ਨਹੀਂ ਜਾਵਾਂਗੇ। ਓਕੇ, ਲਓ ਜੀ, ਇਹ ਉਹ ਸੋਫਾ ਹੈ ਜਿੱਥੇ ਚਾਰੂ ਦਾ ਹੋਰ ਕੋਮਲ ਦਾ ਰੋਕਾ ਸੈਰਾਮਨੀ ਹੋਈ ਸੀ। ਉਹ ਪਲਾਂਟ ਬਹੁਤ ਵਧੀਆ ਲਾਏ ਹੋਏ, ਘਰ ਦੀ ਸੈਟਿੰਗ ਬਹੁਤ ਸੋਹਣੀ ਕੀਤੀ ਹੋਈ ਹੈ। ਇਹ ਵਿਆਹ ਦੀ ਫੋਟੋ ਹੈ। ਚਾਰੂ ਦੇ ਮੰਮਾ, ਡੈਡੀ, ਕੋਮਲ, ਚੁਨੂ। ਇਹ ਆਪਾਂ ਪਲਾਂਟ ਫੇਰ ਦਿਖਾ ਦੇ ਤੁਹਾਨੂੰ। ਲਓ ਜੀ, ਫਰੂਟ ਵੀ ਰੱਖੇ ਹੋਇਆ, ਟੇਸਟੀ ਆ। ਲਓ, ਇੱਧਰ ਆਪਾਂ ਤੁਹਾਨੂੰ ਕੋਮਲ ਚਾਰੂ ਇੱਥੇ ਵੀ ਛਾਏ ਹੋਏ ਆ। ਹੁਣ ਆਪਾਂ ਚੱਲਦੇ ਹਾਂ ਚੁੰਨੂ ਦੇ ਰੂਮ 'ਚ, ਠੀਕ ਆ। ਚੁੰਨੂ ਮੀਨਸ ਚਾਰੂ ਦਾ ਬ੍ਰਦਰ, ਦੋਨਾਂ ਦਾ ਕਮਰਾ ਹੁੰਦਾ ਸੀ। ਲਾਈਟ ਆਪਾਂ ਇੱਥੋਂ ਕਿੱਥੋਂ ਚਲੀ ਗਈ? ਕਿੱਥੇ ਬਟਨ? ਉਹ ਭਾਈ, ਬਟਨ ਕਿੱਥੇ ਆ? ਹਾਂ, ਉਹ ਲੱਭ ਗਿਆ, ਲੱਭ ਗਿਆ, ਲੱਭ ਗਿਆ। ਠੀਕ ਆ, ਲੱਭ ਗਿਆ, ਲੱਭ ਗਿਆ ਜੀ। ਲਓ ਜੀ, ਇਹ ਹੈਗਾ ਏ ਚੁੰਨੂ ਹੋਰ ਚਾਰੂ ਦਾ ਰੂਮ। ਦੋਨਾਂ ਦਾ ਰੂਮ ਹੁੰਦਾ ਸੀ, ਹਨਾ? ਲਓ ਜੀ, ਬਿਊਟੀਫੁਲ ਬੈੱਡ ਦਾ ਨਜ਼ਾਰਾ ਦੇਖੋ। ਲੈ, ਉਹ ਵੀ ਖੜੇ ਆ ਦੋਨੋਂ, ਦੱਸ ਹੈ।
ਤੋ ਤੁਸੀਂ ਦੇਖ ਪਾ ਰਹੇ ਹੋ ਜੀ। ਹੁਣ ਆਪਾਂ ਅਲਮੀਰਾ ਵੱਲ ਜਾਂਦੇ ਆ। ये मैं हूँ, ये तो मैं ही हूँ। ਮੈਂ ਗੁੜਮਾ ਦੇ ਘਰ ਆ ਕੇ ਵੀ ਨਹੀਂ ਟਿਕਦੀ ਹੈਗੀ। ਮੇਰੇ ਕੁੜਮ ਕੁੜਮਣੀ ਬਹੁਤ ਨਾਈਸ ਆ। ਅਸੀਂ ਗੱਲਾਂ ਬਾਤਾਂ ਮਾਰ ਰਹੇ ਸੀ ਨਾ ਪਹਿਲਾਂ ਡਰਾਇੰਗ ਰੂਮ 'ਚ ਬੈਠੇ। ਬਹੁਤ ਵਧੀਆ ਡਿਸ਼ਿਸ਼ ਖਿਲਾਈਆਂ ਇਹਨਾਂ ਨੇ, ਮੈਨੂੰ ਤਾਂ ਸਾਹ ਨਹੀਂ ਆ ਰਿਹਾ ਸੱਚੀ। ਮੈਂ ਕਿਹਾ ਵੀ ਚਾਰੂ ਦੀ ਮੰਮਾ ਨੂੰ ਕਿਹਾ ਵੀ ਜ਼ਿਆਦਾ ਕੁਛ ਨਾ ਬਣਾਇਆ ਕਰੋ, ਪਰ ਹਟਦੇ ਹੀ ਨਹੀਂ ਹੈਗੇ ਵੀ ਇੰਨੀ ਕਪੈਸਿਟੀ ਸਾਡੇ ਹੈ ਨਹੀਂ, ਪਰ ਟੇਸਟੀ ਬਹੁਤ ਸੀ। ਲਓ ਜੀ, ਹੁਣ ਆਪਾਂ ਤੁਹਾਨੂੰ ਕਿਚਨ ਵੱਲ ਲੈ ਕੇ ਜਾਂਦੇ, ਵਾਸ਼ਰੂਮ ਵੀ ਦਿਖਾ ਦਿੰਦੇ। ਕੋਈ ਨਾ, ਇੱਦਾਂ ਥੋੜੀ ਆ। ਦੇਖੋ ਵਾਸ਼ਰੂਮ ਆ ਲਓ ਜੀ, ਫਸਟ ਕਲਾਸ ਵਾਸ਼ਰੂਮ ਹੈ, ਸਟਾਈਲਿਸ਼, ਠੀਕ ਹੈ। ਤੇ ਮੈਂ ਤਾਂ ਗੀਜ਼ਰ ਵੀ ਚਲਾਤਾ, ਲਾਈਟ ਔਨ ਕੀਤੀ। ਇਹ ਫਿਰ ਮੈਂ ਹੂੰ, ਲਾਈਟ ਆਫ ਕਰ ਦੀ ਹੈ। ਤੋ ਆਪਾਂ ਫਿਰ ਚੱਲਦੇ ਹਾਂ। ਚੱਲ ਬੇਬੀ, ਇਹ ਚਾਰੂ ਦਾ ਹੋਊਗਾ ਪੱਕਾ ਟੈਡੀ ਬੀਅਰ। ਚਲੋ ਚਾਰੂ ਦੀ ਮੰਮਾ ਕੋਲ ਚੱਲਦੇ ਹਾਂ। ਉਹ ਚਾਰੂ ਦੀ ਮੰਮਾ ਸਟੇਅਰਸ ਦਿਖਾ ਦਿੰਨੇ ਤੁਹਾਨੂੰ। ਲਓ ਜੀ, ਇਹ ਚਾਰੂ ਦੇ ਮੰਮਾ ਨੇ ਭਾਂਡੇ ਲਏ ਧੋ, ਕਲੀਨ ਕਰ ਲਿਆ ਸਾਰਾ ਕੁਛ। ਭੈਣ ਜੀ, ਸਾਰਾ ਕੁਛ ਬਹੁਤ ਟੇਸਟੀ ਸੀ, ਤੁਸੀਂ ਇੰਨੀ ਖੇਚਲ ਨਾ ਕਰਿਆ ਕਰੋ।
ਖਾਇਆ ਤਾਂ ਕੁਛ ਹੈ ਨਹੀਂ।
ਹੱਲੇ ਇੰਨਾ ਤਾਂ ਕੁਛ ਖਾ ਸਾਹ ਤਾਂ ਢਿੱਡ 'ਚ ਆਉਂਦਾ ਨਹੀਂ ਹੈਗਾ। ਲਓ ਜੀ, ਚਾਰੂ ਦੀ ਮੰਮਾ ਨੂੰ ਮਿਲੋ ਜੀ।
ਹੈਲੋ ਗਾਇਸ।
ਮੈਂ ਉੱਥੇ ਪਤਾ ਨਹੀਂ ਕਿੱਦਾਂ ਚੁੱਪ ਬੈਠੀ ਰਹੀ ਹਾਂ ਨਾ। ਉਹ ਉਹ ਮੈਂ ਕੁੜਮ ਜੀ ਮੂਹਰੇ ਥੋੜਾ ਜਿਹਾ ਉਹ ਕਰਦੀ ਹਾਂ ਨਾ।
ਹੱਕ ਆਂਦੀ ਹੈ ਨਾ।
ਹਾਂ, ਉਹ ਥੋੜੀ ਆਉਂਦੀ ਆ ਬਈ ਫਿਰ ਵੀ, ਠੀਕ ਹੈ ਨਾ। ਹੁਣ ਮੈਂ ਉੱਧਰ ਜਾਊਂਗੀ, ਚੁੱਪ ਚਾਪ ਵੀਡੀਓ ਬਣਾ ਲਿਆਉਂਗੀ, ਠੀਕ ਆ। ਚਲੋ ਮੰਮਾ ਨੇ ਚਾਰ ਹਾਂ, ਰੋਟੀ ਆਪਾਂ ਠਹਿਰ ਕੇ ਖਾਂਦੇ ਆ, ਭੁੱਖ ਤਾਂ ਲੱਗ ਜਾਣ ਦੋ।
ਜਦ ਰੋਟੀ ਖਾਣੀ ਦੱਸ ਦੇ। ਹਾਂ ਹਾਂ।
ਅਸੀਂ ਨਹੀਂ ਜਾਂਦੇ, ਅਸੀਂ ਤਾਂ ਉਰੇ ਹੀ ਆ ਹਲੇ।
ਹਾਂ, ਮੋਸਟ welcome. ਲੈ ਬਥੇਰੀ ਜਗ੍ਹਾ, ਤੁਸੀਂ ਰਹੋ ਇੱਥੇ।
ਹੋਰ ਕੀ। ਲਓ ਇੱਧਰ ਟਾਕਿੰਗ ਹੋ ਰਹੀ ਹੈ ਇੱਧਰਲੇ ਰੂਮ ਦੀ। ਕੋਈ ਨਹੀਂ, ਬੈਠੇ ਰਹੋ।
ਕੋਈ ਨਹੀਂ, ਕੋਈ ਨਹੀਂ।
ਮੈਨੂੰ ਤੁਹਾਡਾ ਏਸੀ ਨਹੀਂ ਬੰਦ ਕਰਨਾ ਆਇਆ, ਏਸੀ ਬੰਦ ਕਰ ਦਿੰਦੇ ਉੱਧਰਲਾ। ਹੈ ਹਾਂ, ਚੱਲ ਰਿਹਾ, ਮੈਨੂੰ ਦਿਖੀ ਨਹੀਂ ਬਟਨ, ਬਟਨ ਕਹਾਂ ਹੈ? ਠੀਕ ਹੈ ਜੀ, ਮੈਨੂੰ ਹੁਣ ਵੀ ਨਹੀਂ ਦਿਖ ਰਿਹਾ, ਇੱਥੋਂ ਹੀ ਨਾ ਹੋਵੇ। ਅੱਛਾ ਠੀਕ ਆ, ਲੱਭ ਗਿਆ ਲੱਭ ਗਿਆ। ਦਿਮਾਗ ਲੜਾਉਣਾ ਚਾਹੀਦਾ ਹੋਣਾ ਹੈ ਨਾ। ਠੀਕ ਆ, ਘਰ ਪਹੁੰਚ ਚੁੱਕੇ ਆ ਜੀ। ਵਾਲ ਟਾਈਟ ਬੰਨ ਹੋ ਗਏ ਸੀ ਤਾਂ ਸਿਰ ਦੁਖਣ ਲੱਗ ਗਿਆ, ਤਾਂ ਹੀ ਮੈਂ ਟਾਈਟ ਨਹੀਂ ਬੰਨ੍ਹਦੀ ਹੁੰਦੀ ਵਾਲ। ਕੋਮਲ ਦੇ ਨਾਂ ਦਾ ਵੀ ਮੈਨੂੰ ਹੀ ਬੋਲਣਾ ਪੈਂਦਾ ਹੈ, ਮੈਂ ਤਾਂ ਬੋਲ ਬੋਲ ਕੇ ਥੱਕ ਜਾਂਦੀ ਹਾਂ। ਮੇਰਾ ਮੁੰਡਾ ਬਹੁਤ ਘੱਟ ਬੋਲਦਾ ਹੈ ਤੇ ਹੁਣ ਚੁੱਪ ਥੋੜ੍ਹੇ ਬੈਠਣਾ, ਇਸ ਕਰਕੇ ਬੋਲਣਾ ਤਾਂ ਪੈਂਦਾ ਹੀ ਹੈ ਜੀ। ਠੀਕ ਆ ਜੀ, ਵਲੌਗ ਪੂਰਾ ਦੇਖ ਲਿਓ, ਥੋੜ੍ਹਾ ਹੀ ਹੈ ਵਲੌਗ ਅੱਜ, ਕਿੱਦਾਂ ਦਾ ਲੱਗਿਆ ਵੀ ਦੱਸ ਦਿਓ। ਵਲੌਗ ਪੂਰਾ ਦੇਖ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਚਾਰੂ ਦੇ ਮੰਮਾ ਨੇ ਬਹੁਤ ਰਿਸਪੈਕਟ ਰਿਸਪੈਕਟ ਸਾਰੀ ਫੈਮਿਲੀ ਹਰ ਵਾਰੀ ਬਹੁਤ ਕਰਦੀ ਆ, ਟੇਸਟੀ ਵੀ, ਖਾਣਾ ਵੀ ਬਹੁਤ ਟੇਸਟੀ ਆ ਵੀ ਹਰ ਵਾਰੀ ਹੁੰਦਾ ਹੀ ਆ ਹਨਾ। Thank you so much Charu ਦੀ ਮੰਮਾ ਜੀ। ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਨਾਈਟ।